ਵੇਖ ਲਿਆ। ਚੋਰ ਪਾਰਟੀ ਮੁਰਦਾਬਾਦ। ਟਰਾਲੀ ਚੋਰ ਪਾਰਟੀ ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ। ਜੀਣਾ ਹੈ ਤਾਂ ਮਰਨਾ ਸਿੱਖੋ, ਹੱਕਾਂ ਖਾਤਰ ਲੜਨਾ ਸਿੱਖੋ। ਜੀਣਾ ਹੈ ਤਾਂ ਮਰਨਾ ਸਿੱਖੋ। ਜੀਣਾ।
ਕਿਹੜੀ ਉਹਦੀ ਬਲੈਰੋ ਗੱਡੀ ਗਈ ਸੀ, ਉਹ ਵੀ ਦੱਸ ਦਿਆਂਗੇ, ਕਿਉਂਕਿ ਲੋਕ ਸਾਡੇ ਨਾਲ ਨੇ ਯਾਰ, ਜਿਨ੍ਹਾਂ ਨੇ ਉੱਥੇ ਬੈਠੇ ਨੂੰ ਕਵਰ ਕੀਤਾ, ਇਹ ਟਰਾਲੀਆਂ ਦੀ ਪੈੜ ਨੱਪੀ, ਉਹ ਸਾਡੇ ਨਾਲ ਨੇ। ਇਹ ਸਮਾਨ ਹੀ ਉਹਨਾਂ ਦਾ ਯਾਰ, ਸਾਡਾ ਤਾਂ ਇਹ 'ਚ ਕੁਝ ਨਹੀਂ ਹੈ, ਲੋਕਾਂ ਦਾ। ਤਾਂ ਇਹ ਫਿਰ ਹੁਣ ਪੁਲਿਸ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਆ, ਜਿਹੜੇ ਇਹਨਾਂ ਦੇ ਡੀਆਈਜੀ ਮਨਦੀਪ ਸਿੱਧੂ ਵੀ ਸੁਣਦਾ ਹੋਣਾ ਇਸ ਵੀਡੀਓ ਨੂੰ। ਨਾਨਕ ਸਿੰਘ ਭਾਵੇਂ ਬਦਲ ਕੇ ਚਲਿਆ ਗਿਆ, ਸੁਣਦਾ ਉਹ ਵੀ ਹੋਣਾ। ਕਿਉਂਕਿ ਤੁਹਾਨੂੰ ਦੱਸਣੀ ਬੜੀ ਜ਼ਰੂਰੀ ਹੈ ਇਹ ਗੱਲ, ਜਿੱਥੇ ਤੁਹਾਨੂੰ ਦੱਸਣੀ ਜ਼ਰੂਰੀ ਜ਼ਰੂਰੀ ਹੈ। ਜਿਹੜੇ ਸਾਡੇ ਇਹਨਾਂ ਦੀ ਆਮ ਆਦਮੀ ਪਾਰਟੀ ਦਾ ਪ੍ਰਧਾਨ ਅਮਨ ਅਰੋੜਾ ਵੀ ਦੇਖ ਰਿਹਾ ਹੋਣਾ, ਤੇ ਇਹਨਾਂ ਦੇ ਹੋਰ ਜਿਹੜੇ ਮੀਡੀਆ ਤੇ ਆ ਕੇ ਬਲਤੇਜ ਪੰਨੂ ਵਰਗੇ ਦੂਜੇ ਪ੍ਰਚਾਰ ਕਰਦੇ ਨੇ, ਉਹ ਵੀ ਦੇਖਦੇ ਹੋਣਗੇ। ਭਾਈ ਤੁਸੀਂ ਸੁਣ ਲਓ ਘਰਾਂ 'ਚ ਬੈਠੇ ਸਾਡੀ ਗੱਲ। ਮਾਲ ਬਰਾਮਦ ਹੋ ਗਿਆ, ਸਮਾਨ ਬਰਾਮਦ ਹੋ ਗਿਆ ਟਰਾਲੀਆਂ ਦਾ, ਦੋ ਟਰਾਲੀਆਂ ਦਾ ਸਮਾਨ ਬਰਾਮਦ ਹੋਇਆ। ਤੁਹਾਨੂੰ ਮੈਥੋਂ ਪਹਿਲੇ ਬੁਲਾਰੇ ਦੱਸ ਗਏ, ਰਿੰਬ ਸਮੇਤ ਟਾਇਰ, ਟਿਊਬ ਤੇ ਨਾਲ ਦੀ ਨਾਲ ਉਹਨਾਂ ਦੀਆਂ ਹੱਬਾਂ ਹਿੱਸੇ ਦੀਆਂ ਇਹ ਬਰਾਮਦ ਹੋ ਗਈਆਂ। ਚਾਰ ਟਾਇਰ ਹੱਬਾਂ ਸਮੇਤ, ਰਿਮ ਸਮੇਤ, ਟਿਊਬਾਂ ਸਮੇਤ ਚਾਰ ਟਾਇਰ ਬਰਾਮਦ ਹੋਏ ਆ ਦੋ ਟਰਾਲੀਆਂ ਦੇ, ਜਿਹਚੋਂ ਇੱਕ ਟਰਾਲੀ ਦੀ ਸ਼ਨਾਖਤ ਕਰਤੀ ਮੌਕੇ ਤੇ, ਦੂਜੀ ਦੀ ਆਪਾਂ ਤੜਕੇ ਕੱਲ੍ਹ ਨੂੰ ਕਰ ਦਿਆਂਗੇ ਸ਼ਨਾਖਤ। ਇਹ ਮਤਲਬ ਇੱਕ ਟਰਾਲੀ ਦੀ ਡਹੀ, ਜਿਹੜੀ ਡਹੀ ਨਹੀਂ ਲਾਉਂਦੇ ਆਪਾਂ, ਉਹ ਡਹੀ ਉਸੇ
ਲੰਮੇ ਸਮੇਂ ਤੋਂ ਸਾਡੀ ਜਿਹੜੀ ਇਨਕੁਆਇਰੀ ਆ ਉਹ ਚੱਲ ਰਹੀ ਸੀਗੀ, ਕਿਉਂਕਿ 19 ਮਾਰਚ ਨੂੰ ਜਿਹੜੀ ਆ ਝਾੜੂ ਪਾਰਟੀ ਨੇ ਸਾਡਾ ਦੋਏ ਮੋਰਚੇ ਜਿਹੜੇ ਖਨੌਰੀ ਤੇ ਸ਼ੰਭੂ ਆ ਉਹ ਉਜਾੜੇ ਨੇ ਬਾਈ ਇਹਨਾਂ ਨੇ। ਅਸੀਂ ਕਹਿ ਸਕਦੇ ਹਾਂ ਵੀ ਉਜਾੜੇ ਨੇ ਇਹਨਾਂ ਨੇ, ਚੱਕ ਚੱਕ ਕੇ ਸਾਡੀਆਂ ਟਰਾਲੀਆਂ ਜਿਹੜੀਆਂ ਉਹ ਖਤਾਨਾਂ ਸਿੱਟੀਆਂ। ਪਰ ਜਦੋਂ ਖਤਾਨਾਂ ਦੇ ਵਿੱਚ ਸਿੱਟੀਆਂ, ਉੱਥੇ ਪੁਲਿਸ ਦੀ ਨਿਗਰਾਨੀ ਦੇ ਵਿੱਚ ਜਾਣੀ ਆਮ ਪਾਰਟੀ ਦੇ ਜਿਹੜੇ ਵਰਕਰ ਆ ਜਾਂ ਆਮ ਪਾਰਟੀ ਦੇ ਜਿਹੜੇ ਵਿਧਾਇਕ ਆ ਜਾਂ ਉਹਨਾਂ ਦੇ ਆਗੂ ਆ, ਉਹ ਟਰਾਲੀਆਂ ਉੱਥੋਂ ਪਾ ਪਾ ਕੇ ਆਪਣੇ ਸ਼ਹਿਰਾਂ ਨੂੰ ਲੈ ਕੇ ਆਏ। ਸਾਨੂੰ ਇਹ ਜਾਣਕਾਰੀ ਮਿਲੀ ਵੀ ਇੱਥੇ, ਕਿਉਂਕਿ ਕੁਛ ਸਾਨੂੰ ਲਗਭਗ ਮਾਰਚ ਦੇ ਵਿੱਚ ਹੀ, ਇਹ ਮਾਰਚ ਦੇ 25-26 ਮਾਰਚ ਨੂੰ ਜਾਣਕਾਰੀ ਮਿਲ ਗਈ ਸੀ। ਅਸੀਂ ਉਸੇ ਦਿਨ ਤੋਂ ਪੈੜ ਨੱਪਦੇ ਨੱਪਦੇ, ਜਾਣੀ ਕਈ ਵਾਰ ਅਸੀਂ ਨੇ ਨਗਰ ਕੌਂਸਲ ਦੇ ਦਫ਼ਤਰ ਵੀ ਰੇਡ ਮਾਰੀ, ਪਰ ਉਹ ਜਿਹੜਾ ਇੱਥੇ ਦਾ ਅਸੀਂ ਪ੍ਰਧਾਨ ਕਹਿ ਸਕਦੇ ਹਾਂ ਨਗਰ ਕੌਂਸਲ ਦਾ, ਬਹੁਤ ਚਲਾਕ ਆ ਬਾਈ। ਉਹ ਹਰ ਵਾਰ ਸਾਡੇ ਮਤਲਬ ਰੇਡ ਦੇ ਵਿੱਚੋਂ ਬਚ ਜਾਂਦਾ ਸੀਗਾ। ਪਰ ਆਹ ਹੁਣ ਅਸੀਂ ਪੈੜ ਨੱਪ ਨੱਪ ਕੇ, ਜਾਣੀ ਜਿਹੜੀਆਂ ਦੋ ਟਰਾਲੀਆਂ ਉੱਥੋਂ ਆਈਆਂ ਨੇ, ਉਹਨਾਂ ਦੀ ਪੈੜ ਨੱਪ ਕੇ ਐਂਡ ਦੇ ਵਿੱਚ ਸਾਨੂੰ ਪਤਾ ਲੱਗਿਆ ਵੀ ਉਹ ਦੋ ਟਰਾਲੀਆਂ ਨੇ ਉਹ ਖੁਰਦ-ਬੁਰਦ ਕਰਤੀਆਂ ਇਹਨਾਂ ਨੇ। ਉਹਨਾਂ ਦਾ ਜਿਹੜਾ ਅੱਧਾ ਸਮਾਨ ਆ ਉਹਦੀ ਆ ਵਰਕਸ਼ਾਪ ਦੇ ਵਿੱਚ ਪਿਆ। ਸੋ ਉਹ ਸਮਾਨ ਬਰਾਮਦ ਕਰਾਉਣ ਵਾਸਤੇ ਅੱਜ ਅਸੀਂ ਵੱਡਾ ਇਕੱਠ ਕੀਤਾ। ਸੋ ਅਸੀਂ ਇੱਥੇ ਦੇ ਪ੍ਰਸ਼ਾਸਨ ਨੂੰ ਵੀ ਫੋਨ ਕਰਕੇ ਆਖਿਆ ਵੀ ਇੱਥੇ ਦਾ ਜਿੰਦਾ ਖੁਲਵਾ ਕੇ ਜਿਹੜਾ ਅੰਦਰ ਸਾਡਾ ਸਮਾਨ ਪਿਆ ਉਹਦੀ ਸਾਡੀ ਪੁਸ਼ਟੀ ਕਰਾਈ ਜਾਵੇ।
ਤੁਸੀਂ ਕਿਵੇਂ ਯਕੀਨ ਨਾਲ ਕਹਿ ਸਕਦੇ ਹੋ ਉਰੇ ਸਮਾਨ ਪਿਆ ਹਰ ਪੰਕਜ ਪੱਪੂ ਦੇ ਅਧੀਨ ਪਈਆਂ ਨੇ ਉਹ?
ਬਿਲਕੁਲ ਜੀ, ਦੇਖੋ ਸਾਡੇ ਕੋਲੇ ਵਿਦ ਸਬੂਤ ਨੇ, ਵਿਦ ਪ੍ਰੂਫ ਨੇ, ਅਸੀਂ ਖੁਲਾਸੇ ਕਰਾਂਗੇ। ਅਸੀਂ ਕੱਚੀ ਗੱਲ ਨਹੀਂ ਕਰਦੇ, ਕਿਉਂਕਿ ਜੇ ਕੱਚੀ ਗੱਲ ਕਰਨੀ ਹੁੰਦੀ ਅੱਜ 5 ਮਹੀਨੇ ਹੋ ਗਏ 19 ਮਾਰਚ ਨੂੰ, ਅਸੀਂ ਉਦੋਂ ਦੇ ਇਹਨਾਂ ਦੇ ਇਹ ਬਲੇਮ ਲਾ ਦੇਣੇ ਸੀਗੇ। ਪਰ ਬਲੇਮ ਵਾਲੀ ਗੱਲ ਨਹੀਂ, ਕਿਉਂਕਿ ਸਾਡੇ ਕੋਲੇ ਵੱਡੇ ਪ੍ਰੂਫ ਨੇ, ਸਾਡੇ ਕੋਲੇ ਵੀਡੀਓ ਬਣੀਆਂ ਹੋਈਆਂ ਨੇ। ਪਰ ਅਸੀਂ ਪ੍ਰਸ਼ਾਸਨ ਦੀ ਨਿਗਰਾਨੀ ਦੇ ਵਿੱਚ ਉਰੋਂ ਜਾਣੀ ਜਿੰਦਾ ਖੁਲਵਾ ਕੇ ਇੱਥੋਂ ਜੱਗ ਜ਼ਾਹਰ ਕਰਾਂਗੇ ਜਿਹੜਾ ਅੰਦਰ ਸਮਾਨ ਪਿਆ। ਕਿਉਂਕਿ ਇਹ ਜਿਹੜੀ ਪਹਿਲੇ ਦਿਨ ਤੋਂ ਅਸੀਂ ਕਹਿੰਦੇ ਆ ਕਿ ਆਮ ਪਾਰਟੀ ਝਾੜੂ ਇਹ ਟਰਾਲੀ ਚੋਰ ਆ, ਟਰਾਲੀ ਚੋਰ ਆ, ਉਹ ਗੱਲ ਸਾਬਤ ਹੋ ਗਈ। ਜਾਣੀ ਇੱਥੋਂ ਜ਼ਾਹਰ ਕੱਲ੍ਹ ਨੂੰ ਅਸੀਂ ਸਮਾਨ ਬਰਾਮਦ ਕਰਾ ਕੇ ਪ੍ਰਸ਼ਾਸਨ ਹੁਣ ਆ ਜਾਂਦਾ, ਕਿਉਂਕਿ ਸਾਡੇ ਕੋਲੇ ਇਹ ਪੱਕੇ ਵਾਅਦੇ ਨੇ, ਪੱਕੇ ਪ੍ਰੂਫ ਨੇ। ਇਹ ਟਰਾਲੀਆਂ ਦਾ ਜਿਹੜਾ ਅੱਧ ਤੋਂ ਜ਼ਿਆਦਾ ਸਮਾਨ ਆ ਇਸ ਪਲਾਟ ਦੇ ਵਿੱਚ, ਇਸ ਜਗ੍ਹਾ ਦੇ ਵਿੱਚ ਪਿਆ।
ਕਿਹਦੇ ਕਿਹਦੀ ਨੇ ਟਰਾਲੀਆਂ, ਨਾਮ ਕੀ ਕੀ ਹੈ?
ਦੇਖੋ ਜੀ, ਇੱਕ ਸਾਡੇ ਸੂਬੇ ਦੇ ਆਗੂ ਜਸਵਿੰਦਰ ਸਿੰਘ ਲੌਂਗੋਵਾਲ ਤੋਂ ਟਰਾਲੀ ਆ, ਲਾਲ ਤੇ ਪੀਲੇ ਰੰਗ ਦੀ ਸਿੰਗਲ ਟਾਇਰੀ ਟਰਾਲੀ ਸੀਗੀ। ਉਹ ਟਰਾਲੀ ਉਹ ਇੱਥੇ ਆ ਕੇ ਨਾਭੇ ਦੇ ਵਿੱਚ ਉਹ ਖੁਰਦ-ਬੁਰਦ ਕੀਤੀ ਗਈ ਆ। ਸਾਡੇ ਕੋਲੇ ਉਹ ਟਰਾਲੀ ਜਿਹੜੀ ਆਈ ਆ ਉਹਦਾ ਵੀ ਪ੍ਰੂਫ ਆ, ਜਿਹਦਾ ਸਮਾਨ ਪਿਆ ਉਹਦਾ ਵੀ ਪ੍ਰੂਫ ਨੇ ਸਾਡੇ ਕੋਲੇ, ਸੋ ਉਹ ਵੀ ਤੁਹਾਨੂੰ ਦੇਵਾਂਗੇ ਅਸੀਂ। ਸੋ ਦੂਜੀ ਟਰਾਲੀ ਨੀਲੇ ਰੰਗ ਦੀ ਸੀਗੀ, ਉਹ ਮਜ਼ਦੂਰ ਸੰਘਰਸ਼ ਕਮੇਟੀ ਦੀ ਸੀ, ਉਹ ਅੰਮ੍ਰਿਤਸਰ ਦੇ ਏਰੀਏ ਦੀ ਸੀਗੀ, ਉਹ ਵੀ ਸਿੰਗਲ ਟਾਇਰੀ ਸੀ। ਜਾਣੀ 4 ਟਾਇਰ, ਹੱਬਾਂ, ਹੁੱਕਾਂ, ਜਾਣੀ ਜੈਕ ਜਿਹੜੇ ਲੱਗੇ ਹੋਏ ਸੀ। ਉਹ ਸਾਨੂੰ ਉਮੀਦ ਆ ਵੀ ਇਹ ਵਰਕਸ਼ਾਪ ਦੇ ਵਿੱਚੋਂ, ਕਿਉਂਕਿ ਜਿਹੜੀ ਵਰਕਸ਼ਾਪ ਆ ਤੁਹਾਨੂੰ ਵੀ ਪਤਾ ਵੀ ਇਹ ਗੇਟ ਗਰਿੱਲਾਂ ਬਣਾਉਂਦੇ ਆ, ਨਾ ਇੱਥੇ ਟਰਾਲੀਆਂ ਦਾ ਕੋਈ ਮਤਲਬ ਬਣਦਾ, ਨਾ ਉਹਨਾਂ ਦੇ ਟਾਇਰਾਂ ਦਾ ਕੋਈ ਮਤਲਬ ਬਣਦਾ, ਨਾ ਉਹਨਾਂ ਦੇ ਕੋਈ ਜੈਕਾਂ ਦਾ ਮਤਲਬ ਬਣਦਾ।
ਟਰਾਲੀਆਂ ਮਤਲਬ ਕਿ ਵਰਤੀਆਂ ਨਹੀਂ ਗਈਆਂ, ਲਿਆ ਕੇ ਕੱਟ ਵੱਟ ਕਰਤੀ।
ਬਿਲਕੁਲ ਆ ਜਿਵੇਂ ਤੁਸੀਂ ਦੱਸਿਆ ਨਾ, ਜਦੋਂ ਸਾਨੂੰ ਪਤਾ ਲੱਗਿਆ ਵੀ ਇੱਥੇ ਨਾਭੇ ਦੇ ਵਿੱਚ ਦੋ ਟਰਾਲੀਆਂ ਆਈਆਂ, ਬਾਈ ਅਸੀਂ ਪੈੜ ਨੱਪਣੀ ਸ਼ੁਰੂ ਕਰਤੀ। 3 ਵਾਰ ਰੇਡ ਮਾਰੀ। ਇਹਨਾਂ ਨੂੰ ਡਰ ਸੀ ਵੀ ਇਹ ਟਰਾਲੀ, ਕਿਉਂਕਿ ਰੰਗ ਕਰਨ ਵਾਸਤੇ ਕਈ ਪੇਂਟਰਾਂ ਕੋਲੇ ਫਿਰੇ, ਉਹਨਾਂ ਭਰਾਵਾਂ ਨੇ ਸਾਡੇ ਤੱਕ ਪਹੁੰਚ ਕੀਤੀ। ਪਰ ਐਂਡ ਦੇ ਵਿੱਚ ਜਾ ਕੇ ਜਦੋਂ ਇਹ ਗੱਲ ਉਹਨਾਂ ਨੂੰ ਹਜਮ ਨਹੀਂ ਆਈ ਵੀ ਇਹ ਟਰਾਲੀਆਂ ਫੜੀਆਂ ਜਾਣਗੀਆਂ, ਉਹਨਾਂ ਨੇ ਉਹ ਟਰਾਲੀਆਂ ਜਿਹੜੀ ਵਰਕਸ਼ਾਪ ਦੇ ਵਿੱਚ ਵੱਢ ਟੁੱਕ ਕਰਕੇ ਕਬਾੜੀਆਂ ਨੂੰ ਦਿੱਤੀਆਂ ਬਾਈ, ਇੱਥੇ ਤੱਕ ਵੀ ਪ੍ਰੂਫ ਆ ਸਾਡੇ। ਸੋ ਅਸੀਂ ਮੰਗ ਕਰਦੇ ਹਾਂ ਬਾਈ, ਜਿਹੜਾ ਇੱਥੇ ਦਾ ਚੋਰ ਆ, ਯਾਨੀ ਪੱਪੂ ਜਾਂ ਜਿਹੜਾ ਲੈ ਕੇ ਆਇਆ ਜਾਂ ਜਿਹਦੀ ਵਰਕਸ਼ਾਪ 'ਚ ਪਿਆ, ਉਹਤੇ ਪਰਚਾ ਹੋਣਾ ਚਾਹੀਦਾ।
ਹੁਣ ਕੀ ਮੰਗ ਹੈ?
ਕਿਉਂਕਿ ਬਾਈ ਪਰਚਾ ਕਿਉਂਕਿ ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਸੀ ਕਿ ਝਾੜੂ ਪਾਰਟੀ ਟਰਾਲੀ ਚੋਰ ਆ, ਇਹ ਗੱਲ ਸਾਬਤ ਆ, ਅੱਜ ਇਹ ਸਾਬਤ ਹੋ ਜੂਗੀ। ਸੋ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਨੀ ਚਾਹੁੰਦੇ ਆ ਕਿ ਇੱਥੇ ਆ ਕੇ ਗੱਲ ਜੱਗ ਜ਼ਾਹਰ ਕਰਨ ਜਿਹੜੀ ਅੰਦਰ ਸਮਾਨ ਪਿਆ, ਕਿਉਂਕਿ ਜਿਹੜੇ ਸਾਡੇ ਭਰਾ ਟਰਾਲੀਆਂ ਲੈ ਕੇ ਗਏ ਆ, ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਜਿਹੜੇ ਸ਼ੰਭੂ ਬਾਰਡਰ ਤੋਂ ਹੋਰ ਟਰਾਲੀਆਂ ਕੋਈ ਚੋਰੀ ਹੋਈਆਂ ਨੇ, ਕੋਈ ਟਰਾਲੀਆਂ ਤੁਹਾਨੂੰ ਬਰਾਮਦ ਹੋਈਆਂ ਨੇ?
ਬਿਲਕੁਲ ਜੀ, ਸਾਡੇ ਕੋਲੋਂ ਲਗਭਗ 30-35 ਟਰਾਲੀਆਂ ਜਿਹੜੀਆਂ ਸ਼ੰਭੂ ਬਾਰਡਰ ਤੋਂ ਚੋਰੀ ਹੋਈਆਂ ਸੀਗੀਆਂ, ਉਹਨਾਂ ਚੋਂ 7 ਤੋਂ ਜ਼ਿਆਦਾ ਟਰਾਲੀਆਂ ਨੇ ਜਿਹੜੀਆਂ 10 ਤੋਂ 12 ਟਰਾਲੀਆਂ ਉਹ ਅਸੀਂ ਬਰਾਮਦ ਕਰ ਚੁੱਕੇ ਹਾਂ ਔਰ 22-23 ਟਰਾਲੀਆਂ ਜਿਹੜੀਆਂ ਹਜੇ ਤੱਕ ਨਹੀਂ ਲੱਭੀਆਂ ਸਾਨੂੰ, ਜਿਨ੍ਹਾਂ ਦੇ ਅਸੀਂ ਪੈੜ ਨੱਪਦੇ ਨੱਪਦੇ ਜਾਣੀ ਉਸ ਹਰ ਇੱਕ ਘਰ ਚੋਰ ਦੇ ਘਰ ਤੱਕ ਪਹੁੰਚਾਂਗੇ ਜਿੰਨਾ ਚਿਰ ਸਾਡੀਆਂ ਟਰਾਲੀਆਂ ਮਿਲਦੀਆਂ ਨਹੀਂ। ਕਿਉਂਕਿ ਇੱਕ ਗੱਲ ਅਸੀਂ ਠੋਕ ਕੇ ਕਹਿ ਰਹੇ ਹਾਂ, ਜਿੰਨਾ ਚਿਰ ਇਹਨਾਂ ਲੋਕਾਂ ਦਾ ਜਾਣੀ ਚੋਰੀ ਹੋਇਆ ਸਮਾਨ ਸਾਨੂੰ ਬਰਾਮਦ ਨਹੀਂ ਹੁੰਦਾ, ਓਨਾ ਚਿਰ ਅਸੀਂ ਆਹ ਝਾੜੂ ਵਾਲਿਆਂ ਦਾ ਜੀਣਾ ਹਰਾਮ ਕਰ ਦਾਂਗੇ ਬਈ।
ਕਰਨੀ ਜਿਹੜਾ ਅੰਦਰ ਸਮਾਨ ਪਿਆ ਉਹਦੀਆਂ ਵੀਡੀਓਜ਼ ਬਣਾ ਕੇ ਆਪਾਂ ਚੈੱਕ ਕਰਨੀ ਆ, ਤਸੱਲੀ ਕਰਨੀ ਆ ਵੀ ਇੱਥੇ ਹੈ ਕੀ ਕੀ ਆ। ਸੋ ਆਪਾਂ ਨਾਮਜ਼ਦ ਕਰ ਲੈਂਦੇ ਆ 5 ਜਾਂ 7 ਮੈਂਬਰ। ਸੋ ਬੇਨਤੀ ਆ, ਜਿਵੇਂ ਪ੍ਰਧਾਨ ਜੀ ਨੇ ਆਖਿਆ ਸੀ ਪਹਿਲਾਂ ਵੀ ਇਹ ਪ੍ਰਸ਼ਾਸਨ ਦੀ ਸਵਾਲ ਨਾਲ ਇਹ ਇੱਕ ਵਾਰ ਦਬਕਾ ਮਾਰਦੇ ਹੁੰਦੇ ਆ, ਕਿਉਂਕਿ ਭੁਲੇਖਾ ਇਹਨਾਂ ਨੂੰ ਬਹੁਤ ਵਾਰੀ ਆ, ਪਰ ਆਪਾਂ ਭੁਲੇਖੇ ਕੱਢਣ ਵਾਸਤੇ ਜੰਮਿਆ। ਆਪਾਂ ਮੋਰਚਾ ਇਹ ਲਾ ਲਿਆ, ਹੁਣ ਜਿੰਨਾ ਚਿਰ ਆਪਣਾ ਪੇਟਾ ਨਹੀਂ ਭਰਦਾ, ਆਪਣੀ ਸੰਤੁਸ਼ਟੀ ਨਹੀਂ ਹੁੰਦੀ, ਸਾਡੇ ਜਿਹੜੇ ਕਿਸਾਨ ਭਰਾਵਾਂ ਦੀਆਂ ਟਰਾਲੀਆਂ ਗਈਆਂ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਇਹ ਮੋਰਚਾ ਡਟਿਆ ਜਚਿਆ ਰਹੂਗਾ। ਸੋ ਜਿੰਨੇ ਵੀ ਮੇਰੇ ਕਿਸਾਨ ਭਰਾ ਇੱਧਰ ਉੱਧਰ ਆ, ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ, ਹਜੇ ਤਾਂ SHO ਸਾਹਿਬ ਆਇਆ, ਇਹ ਤੋਂ ਬਾਅਦ DSP, ਫਿਰ DIG, ਜਾਣੀ ਹਰੇਕ ਪ੍ਰਸ਼ਾਸਨ ਦਾ ਵੱਡੇ ਤੋਂ ਵੱਡਾ ਅਧਿਕਾਰੀ ਇੱਥੇ ਤੁਹਾਡੇ ਨਾਲ ਗੱਲਬਾਤ ਕਰਨ ਵਾਸਤੇ ਆਊਗਾ। ਸੋ ਜੱਜਣਾ ਆਪਾਂ ਨੇ ਬੈਠਣਾ, ਚਾਹੇ 10 ਵੱਜ ਗਏ।
ਇਸ ਇਲਾਕੇ ਦੇ ਨਾਲ ਅੱਜ ਦੀ ਜਿਹੜੀ ਬਰਾਮਦਗੀ ਹੋਈ ਹੈ, ਉਹਦੀ ਜਿਹੜੀ ਰਿਪੋਰਟ ਤਿਆਰ ਕੀਤੀ ਹੈ, ਤੁਹਾਨੂੰ ਉਹ ਪੜ੍ਹ ਕੇ ਸੁਣਾ ਦਈਏ। ਉਹਨਾਂ ਤੋਂ ਬਾਅਦ SHO ਸਾਹਿਬ ਤੁਹਾਡੇ ਨਾਲ ਗੱਲ ਕਰਨਗੇ। ਇਹ ਸਾਰੀ ਅੱਜ ਦੀ ਜਿਹੜੀ ਬਰਾਮਦਗੀ ਹੋਈ ਹੈ, ਇਹਦੇ ਵਿੱਚ ਵਿਸ਼ਾ ਜਿਹੜਾ ਆਪਣਾ ਫਰਜ਼ ਖਾਨ ਠੀਕ ਅੱਜ ਦਾ ਜਿਹੜਾ ਸਮਾਨ ਆ, ਉਹਦੀ ਰਿਪੋਰਟ ਵਿੱਚ ਚਾਰ ਟਾਇਰ ਸਿੰਗਲ, ਟਰਾਲੀਆਂ ਦੇ ਸਮੇਤ ਹੱਬ, ਸਮੇਤ ਟੋਬਾ, ਟਰਾਲੀ ਦੀ ਇੱਕ ਹੁੱਕ, ਇੱਕ ਜੈਕ ਪਾਈਪ
ਆਪੋ ਆਦੇ ਮਾੜਾ ਹੱਥ ਆਪੋ ਆਦੇ ਮਾੜਾ ਹੱਥ।
ਗੋਲੀ ਸਮੇਤ, ਇੱਕ ਡੰਡਾ ਘੋੜੀ ਵੀ ਟੰਗੀ ਕਰੋ। ਦੇਖੋ ਤੁਸੀਂ ਅਫਸਰ ਨੂੰ ਪੁੱਛੋ 24।